ਬੋਲੀ ਚੱਲੀ ਆਪਣੇ ਪ੍ਰਧਾਨ ਦੀ।
ਪ੍ਰਧਾਨ ਬਾਬਾ ਬਲਦੇਵ ਸਿੰਘ ਜੀ ਖਾਲਸਾ ਕੋਟੇ ਬੁੱਧ ਸਿੰਘ ਵਾਲੇ, ਜਿਨ੍ਹਾਂ ਨੂੰ ਪਿੰਡ ਦਾਨ ਸਿੰਘ ਵਾਲਾ ਦੀ ਕੋਪਰੇਟਿਵ ਸੁਸਾਇਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਸਰਬਸੰਮਤੀ ਨਾਲ।
ਸੀਨੀਅਰ ਮੀਤ ਪ੍ਰਧਾਨ।
ਤੇ ਬਾਬਾ ਜਗਰੂਪ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਸੀਨੀਅਰ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ ਕੋਪਰੇਟਿਵ ਸੁਸਾਇਟੀ ਦਾਨ ਸਿੰਘ ਵਾਲਾ ਦਾ।
ਹਰਚੰਦ ਜੀ।
ਹਰਚੰਦ ਸਿੰਘ ਜੀ ਵੋਟਰ, ਇਹਨਾਂ ਨੂੰ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ ਕੋਪਰੇਟਿਵ ਸੁਸਾਇਟੀ ਦਾਨ ਸਿੰਘ ਵਾਲਾ ਦੇ ਜੀ।
ਵੋਟਰ।
ਸਾਰੇ ਕਮੇਟੀ ਨੂੰ ਬਹੁਤ ਬਹੁਤ ਵਧਾਈਆਂ ਜੀ।
ਚਲੋ ਕਰ ਦਿਓ ਜੀ।
ਬਾਕੀ ਵਾਲੀ ਮੈਂ ਦਾਨ ਸਿੰਘ ਵਾਲਾ ਬੋਲਿਆ ਕਰ, ਮੇਰਾ ਕੋਟੇ ਬੋਲਦਾ ਨਾ ਬੋਲਿਆ ਕਰ ਹੁਣ।
ਦਾਨ ਸਿੰਘ ਵਾਲਾ।
ਠੀਕ ਹੈ ਜੀ।
ਕੋਈ ਨਹੀਂ।
ਚਲੋ ਆਪਣਾ ਹੀ।
ਉਹ ਪਾਣੀ।
ਕਰੀਏ।
ਆ ਬਣਾਈ ਮਾੜੀ
ਇੱਕ ਮਿੰਟ, ਇੱਕ ਮਿੰਟ। ਲਾਈਨ ਮਾਰ ਆਉਂਦੇ ਹੁਣ।
ਤਾਏ ਤਾਏ ਦੇ ਜਾ ਵੇ, ਹਾਂ ਤਾਏ ਦੇ ਜਾ।
ਚੱਲ ਲੈ। ਚਲੋ ਆ ਰਹੇ ਇਹ ਆਹ ਪਾ ਦਿਓ ਹੁਣ ਤੁਸੀਂ ਵੀ।
ਅਸੀਂ ਆਪਣੀ ਦਾਤੀਆਂ ਨੇ ਪਾ ਲਈ ਮੈਂ।
ਆ ਠੀਕ ਹੈ। ਲਾ ਦੀ, ਲਾ ਦੀ, ਲਾ ਦੀ। ਠੀਕ ਹੈ। ਹਾਂ, ਫੋਟੋ ਬਸ ਇੱਕ ਫੋਟੋ ਕਰ ਲਈਏ ਹੁਣ, ਇਕੱਠੇ ਹੋ ਜਾਓ ਸਾਰੀ ਆਪਣੀ।